ਦੋਸਤੋ ਨਮਸਕਾਰ ਰੋਸ਼ਨੀ ਪੰਜਾਬ ਦੀ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਪਿਛਲੇ ਦਿਨੀ ਬਠਿੰਡਾ ਦੇ ਸਾਈਂ ਨਗਰ ਵਿੱਚ ਟੁੱਟਿਆ ਸੀ ਬੰਨ ਅਤੇ ਲੋਕਾਂ ਨੂੰ ਆਇਆਂ ਬੜੀਆਂ ਤਕਲੀਫਾਂ ਅਤੇ ਘਰਾਂ ਦੇ ਵਿੱਚ ਪਾਣੀ ਵੜ ਗਿਆ ਸੀ ਲੋਕਾਂ ਦੇ ਘਰਾਂ ਵਿੱਚ 3 ਦਿਨ 4 ਦਿਨ ਚੁੱਲ੍ਹੇ ਨਹੀਂ ਜਲੇ ਅਤੇ ਪਾਣੀ ਨਾਲ ਲੋਕਾਂ ਦੇ ਬੁਰੇ ਹਾਲ ਹੋ ਗਏ ਸਨ ਲੋਕ ਸੜਕਾਂ ਤੇ ਆ ਗਏ ਸਨ ਇਸ ਨੂੰ ਦੇਖਦੇ ਹੋਏ ਔਰਤ ਦੇਸ਼ ਦੀ ਆਵਾਜ਼ ਵੈਲਫੇਅਰ ਸੁਸਾਇਟੀ ਵੱਲੋਂ ਲਗਾਇਆ ਸਾਈ ਨਗਰ ਵਿੱਚ ਲੰਗਰ ਕੀ ਕਹਿਣਾ ਹੈ ਉਹਨਾਂ ਲੋਕਾਂ ਦਾ ਆਓ ਦੇਖਦੇ ਆਪਣਾ ਨਾਮ ਜੀ ਹੈਪੀ ਕੁਮਾਰ ਆਈ ਆਪਣੀ ਸਾਈ ਨਗਰ ਮਹੱਲੇ 'ਚ ਹੀ ਰਹਿੰਦੇ ਆ ਇੱਥੇ 9 ਨੰਬਰ ਗਲੀ ਜੀ ਆਪਣੀ ਕੀ ਹੋਇਆ ਕੀ ਸੀਗਾ ਤੇ ਇੱਥੇ ਸਰਕਾਰ ਵੱਲੋਂ ਕੋਈ ਸਹੂਲਤਾਂ ਦਿੱਤੀ ਗਈ ਨਹੀਂ ਹੈ ਇੱਥੇ ਹੋਇਆ ਸੀਗਾ ਜੀ ਰਾਤ ਦੇ 1 ਵਜੇ ਦਾ ਟਾਈਮ ਸੀਗਾ ਇੱਥੋਂ ਆਪਣੇ ਸੂਆ ਟੁੱਟ ਗਿਆ ਸੀਗਾ ਤੇ ਅਸਤਾ ਸੁੱਤੇ ਪਈ ਸੀ ਸਾਰੇ ਮਹੱਲੇ ਵਾਲੇ ਤੇ ਜਿਵੇਂ ਕਿਸੇ ਨੂੰ ਪਤਾ ਲੱਗਿਆ ਉਹਨਾਂ ਨੇ ਸਾਰੇ ਮਹੱਲੇ ਜੇ ਇਨਫੋਰਮ ਕੀ ਤਾਂ ਸਾਡੇ ਕੋਲ ਫੋਨ ਵਗੈਰਾ ਆਏ ਅਸੀਂ ਤਾਂ ਕਰੀਬ ਢਾਈ ਵਜੇ ਉੱਠੇ ਆਂ 1.5 ਘੰਟਾ ਸਾਨੂੰ ਬਾਅਦ ਪਤਾ ਲੱਗਿਆ ਜਦੋਂ ਅਸੀਂ ਉੱਠੇ ਆਂ ਬਾਹਰ ਜਦੋਂ ਗੇਟ ਖੋਲਿਆ ਉਸ ਦੇਖਿਆ ਤਾਂ ਪਾਣੀ ਬਹੁਤ ਜ਼ਿਆਦਾ ਕਰਦੇ ਬਾਹਰ ਮਤਲਬ ਸਾਡਾ ਜਿਹੜਾ ਘਰ ਸੂਕੀ ਰਚੁੱਕਾ ਸੀ ਪਾਣ ਨਾਲ ਸਾਡੀ ਗੱਡੀ ਸੀ ਅਸੀਂ ਉਹ ਬਸ ਉਹ ਗੱਡੀ ਕੱਢੀ ਔਨਲੀ ਕੱਢ ਲਈ ਬਾਕੀ ਸਾਰਾ ਪਰਿਵਾਰ ਉੱਥੇ ਰਹਿ ਪਿਆ ਜਦੋਂ ਅਸੀਂ ਬਾਹਰ ਆਏ ਆ ਇੱਥੇ ਜਦੋਂ ਬਾਹਰ ਆ ਕੇ ਦੇਖਿਆ ਆਪਣੇ ਐਮਸੀ ਜੈਨ ਸੀਗੇ ਤੇ ਆਂਟੀ ਕਮ ਤੇ ਉਹਨਾਂ ਨੇ ਕਹਿਆ ਵੀ ਐਂ ਕਰਕੇ ਸੂਆ ਟੁੱਟ ਗਿਆ ਜੀ ਸਰਕਾਰ ਵੱਲੋਂ ਕੋਈ ਤੁਹਾਨੂੰ ਸਹੂਲਤ ਦਿੱਤੀ ਗਈ ਹੈ ਤੇ ਖਾਣ ਪੀਣ ਦੀ ਇਸ ਤਰ੍ਹਾਂ ਤੇ ਪਾਣੀ ਦੀ ਤੁਹਾਡੇ ਮਕਾਨਾਂ ਦੀ ਬਹੁਤ ਜ਼ਿਆਦਾ ਪ੍ਰੋਬਲਮ ਆਈ ਹੈਗੀ ਇੱਥੇ ਨਹੀਂ ਸਰਕਾਰ ਵੱਲੋਂ ਹਜੇ ਤੱਕ ਤਾਂ ਕੋਈ ਉਹ ਨਹੀਂ ਕੀਤਾ ਉਹਨਾਂ ਨੇ ਅੱਜ ਜਿਵੇਂ ਉਸ ਟਾਈਮ ਤਾਂ ਪ੍ਰਸ਼ਾਸਨ ਦਾ ਕੋਈ ਬੰਦਾ ਨਹੀਂ ਆਇਆ ਅਸੀਂ ਸਵੇਰ ਤੱਕ ਵੇਟ ਕਰਦੇ ਰਹੇ ਉਸ ਤੋਂ ਬਾਅਦ ਅਸੀਂ ਖੁਦ ਜਾ ਕੇ ਬੀਬੀ ਵਾਲਾ ਪਿੰਡ ਜਿਹੜੇ ਐਮਸੀ ਜਾਨ ਸੀਗੇ ਉਹਨਾਂ ਦੀ ਆਰ ਦੀ ਗੱਡੀ ਤੇ ਜਾ ਕੇ ਬੀਬੀ ਵਾਲਾ ਪਿੰਡ ਸੂਆ ਜਿਹੜਾ ਹੈਗਾ ਉੱਥੇ ਅਸੀਂ ਬੰਦ ਕਰਵਾਇਆ ਗੇਟ ਉਸ ਵਾਰ ਬੰਦ ਕਰਨ ਦੇ ਬਾਵਜੂਦ ਵੀ ਥੋੜਾ ਥੋੜਾ ਮਤਲਬ ਗੈਪ ਸੀਗਾ ਪਾਣੀ ਫਿਰ ਵੀ ਆਉਂਦਾ ਰਿਹਾ ਫਿਰ ਉਸ ਤੋਂ ਬਾਅਦ ਅਸੀਂ 4 ਵਜੇ ਫਿਰ ਦੁਬਾਰਾ ਗਏ ਉੱਥੇ ਅਸੀਂ ਖੁਦ ਜਾ ਕੇ ਚੈੱਕ ਕਰਿਆ ਕਿ ਪਾਣੀ ਆ ਰਿਹਾ ਸੀਗਾ ਪਾਣੀ ਬੰਦ ਨਹੀਂ ਹੋ ਰਿਹਾ ਸੀਗਾ ਉਸ ਤੋਂ ਬਾਅਦ ਜਿਹੜੇ ਵੀ ਅਧਿਕਾਰੀ ਆਏ ਉਹ ਇਹ ਕਹਿ ਕੇ ਜਾ ਰਹੇ ਸੀਗੇ ਕਿ ਕੋਈ ਗੱਲ ਨਹੀਂ ਸੀ ਹੱਲ ਕਰਦੇ ਆ ਕਰਦੇ ਆ ਨਾ ਉਸ ਤੋਂ ਬਾਅਦ ਐਨਡੀਆਰਐਫ ਦੀ ਕੋਈ ਟੀਮ ਆਈ ਸਾਡੇ ਕੋਲ ਜਿਹੜੇ ਸਾਡੇ ਰਿਸ਼ਤੇਦਾਰ ਸੀ ਮੁੰਡੇ ਉਹ ਆਏ ਉਹਨਾਂ ਨੇ ਸਾਡੇ ਨਾਲ ਲੱਗ ਕੇ ਜਿਹੜੇ ਲੇਡੀ ਸੀਗੇ ਜਾਂ ਬੱਚੇ ਸੀ ਉਹਨਾਂ ਨੇ ਸਾਨੂੰ ਨਾਲ ਲਾ ਕੇ ਕਢਾਇਆ ਕੋਈ ਐਨਡੀਆਰਐਫ ਦੀ ਕੋਈ ਟੀਮ ਨਹੀਂ ਆਈ ਸੀਗੀ ਓਨਲੀ ਸਿਵਲ ਡਿਫੈਂਸ ਦੀ ਟੀਮ ਆਈ ਉਹ ਵੀ ਕੀ ਕਰਦੇ ਉਹ ਕਹਿੰਦੇ ਸੀ ਸਾਨੂੰ ਬੋਟ ਵਗੈਰਾ ਮਿਲੇ ਤਾਂ ਫੇਰ ਅਸੀਂ ਜਾ ਕੇ ਕੱਢ ਸਕਦੇ ਆ ਤੇ ਐਂਡੀਆਰਫ ਵਗੈਰਾ ਦੀ ਕੋਈ ਟੀਮ ਨਹੀਂ ਆਈ ਉਸ ਤੋਂ ਬਾਅਦ ਜਿਹੜੇ ਨਹਿਰੀ ਡਿਪਾਰਟਮੈਂਟ ਦੇ ਸੀਗੇ ਉਹਨਾਂ ਨੂੰ ਅਸੀਂ ਦੱਸਿਆ ਉਹ ਆਏ ਉੱਥੇ ਉਹ ਕਹਿੰਦੇ ਵੀ ਪਾਣੀ ਦਾ ਬਹਾਵ ਜ਼ਿਆਦਾ ਵੀ ਅਸੀਂ ਹਜੇ ਕੁਝ ਨਹੀਂ ਕਰ ਸਕਦੇ ਵੀ ਜਦੋਂ ਪਾਣੀ ਰੁਗੋ ਉਸ ਤੋਂ ਬਾਅਦ ਹੀ ਆਪਾਂ ਕੋਈ ਹੱਲ ਕਰ ਸਕਦੇ ਆ ਜਿਹੜਾ ਹੁਣ ਘਰਾਂ ਦਾ ਨੁਕਸਾਨ ਹੋਇਆ ਉਹਦੀ ਪਰਪਾਈ ਲਈ ਕੋਈ ਪ੍ਰਸ਼ਾਸਨ ਨੂੰ ਮੰਗ ਕੀਤੀ ਹੈ ਇਸ ਬਾਰੇ ਹਾਂਜੀ ਅਸੀਂ ਅਸੀਂ ਅੱਜ ਜਗਰੂਪ ਸਿੰਘ ਅੱਜ ਆਇਆ ਸਗੋਂ ਉਹਨਾਂ ਨੂੰ ਤਾਂ ਇੱਕ ਦਿਨ ਪਹਿਲਾਂ ਆਉਣਾ ਚਾਹੀਦਾ ਸੀ ਯਾਰ ਨਾਲ ਦੀ ਨਾਲ ਆਉਣਾ ਚਾਹੀਦਾ ਸੀ ਬਟ ਉਹਨਾਂ ਨੇ ਅੱਜ ਡੇਢ ਦਿਨ ਬਾਅਦ ਅੱਜ ਆਇਆ ਉਹ ਤੇ ਕਮਿਸ਼ਨ ਸਾਹਿਬ ਆਏ ਸੀ ਲੇਡੀ ਸੀ ਮੈਨੂੰ ਉਹਨਾਂ ਦਾ ਨਾਮ ਨਹੀਂ ਪਤਾ ਮੈਡਮ ਦਾ ਕਿਹੜੇ ਸੀ ਦੋਨੇ ਆਏ ਸੀਗੇ ਉਹ ਕਹਿ ਕੇ ਗਿਆ ਵੀ ਕੋਈ ਗੱਲ ਨਹੀਂ ਜਿਹੜਾ ਨੁਕਸਾਨ ਹੋਇਆ ਵੀ ਅਸੀਂ ਤੁਹਾਨੂੰ ਦੇਵਾਂਗੇ ਵੀ ਚੈਕਿੰਗ ਕਰਕੇ ਜਦੋਂ ਪਾਣੀ ਸੋ ਗਿਆ ਉਸ ਤੋਂ ਬਾਅਦ ਘਰਾਂ ਦੇ ਵਿੱਚ ਜਿੰਨਾ ਜਿੰਨਾ ਉਹ ਚੈੱਕ ਕਰਕੇ ਵੀ ਅਸੀਂ ਕਹਿੰਦੇ ਅਸੀਂ ਤੁਹਾਨੂੰ ਮੁਆਵਜ਼ਾ ਦੇਵਾਂਗੇ ਅਸੀਂ ਇੱਕ ਉਹਨਾਂ ਕੋਲ ਆ ਮੰਗ ਰੱਖੀ ਸੀਗੀ ਵੀ ਇਹ ਜਿਹੜਾ ਸੂਆ ਹੈ ਸੈਕਿੰਡ ਟਾਈਮ ਹੋਇਆ ਹੈ ਬ੍ਰੇਕ ਇਹ ਫਸਟ ਟਾਈਮ ਨਹੀਂ ਹੋਇਆ ਕਿਉਂਕਿ ਅਸੀਂ ਉਹਨਾਂ ਨੇ ਇਹੀ ਗੱਲ ਅਸੀਂ ਇਹੀ ਮੰਗ ਰੱਖੀ ਇੱਕ ਤਾਂ ਇੱਥੇ ਦੁਵਾਰ ਬਣਾਈ ਜਾਵੇ ਸੂਏ ਦੇ ਬੈਕ ਜਿੱਥੇ ਜਿੱਥੋਂ ਬ੍ਰੇਕ ਹੋ ਰਿਹਾ ਵੀ ਪਰਮਾਨੈਂਟ ਪੀਵੀਸੀ ਦੀ ਜਿਹੜੀ ਵੀ ਦੁਵਾਰ ਬਣਾਈ ਜਾਵੇ ਪ੍ਰੋਪਰ ਪੱਕੀ ਵੀ ਇਹ ਸਾਨੂੰ ਦੁਬਾਰਾ ਚੀਜ਼ ਫੇਸ ਨਾ ਕਰਨੀ ਪਵੇ ਇੱਕ ਅਸੀਂ ਉਹਨਾਂ ਨੇ ਇਹ ਮੰਗ ਰੱਖੀ ਸੀ ਕਿਉਂਕਿ ਸਾਡੇ ਗਲੀਆਂ ਦੇ ਵਿੱਚ ਚਾਰ ਗਲੀਆਂ ਨੇ ਇਹਨਾਂ ਦੇ ਵਿੱਚ ਸੀਵਰੇਜ ਹੈ ਨਹੀਂ ਜੀ ਇੱਕ ਤੋਂ 6 ਤੱਕ ਸੀਵਰੇਜ ਸੀਗਾ 7 8 9 10 ਦੇ ਵਿੱਚ ਹੈ ਨਹੀਂ ਸੀ ਉਹਦੇ ਕਰਕੇ ਸਾਨੂੰ ਜ਼ਿਆਦਾ ਨੁਕਸਾਨ ਹੋ ਰਿਹਾ ਕਿਉਂਕਿ ਜਿਹੜੀ 6 ਨੰਬਰ ਤੋਂ ਪਹਿਲ ਗਲੀਆਂ ਨੇ ਉਹਨਾਂ ਵਿੱਚ ਸੀਗਾ ਹੀ ਸੀਵਰੇਜ ਉਹਨਾਂ ਨੇ ਕੀ ਕੀਤਾ ਜਦੋਂ ਉਹਨਾਂ ਨੇ ਟੱਕਣ ਵਗੈਰਾ ਖੋਲਦੇ ਪਾਣੀ ਸਾਰਾ ਚਲਾ ਗਿਆ ਤੇ ਨਾ ਸੀਵਰੇਜ ਹੈਗਾ ਨਾ ਆਪਣੇ ਟੂਟੀਆਂ ਸੀ ਆ ਗਲੀ ਦੇ ਵਿੱਚ ਜੀ ਤਾਂ ਕਰਕੇ ਸਾਡਾ ਬੜਾ ਨੁਕਸਾਨ ਹੋ ਰਿਹਾ ਹੁਣ ਵੀ ਤੁਸੀਂ ਜਾ ਕੇ ਦੇਖੋਗੇ ਤਿੰਨ ਚਾਰ ਚਾਰ ਫੁੱਟ ਅਜੇ ਵੀ ਇਸ ਟਾਈਮ ਪਾਣੀ ਹੈਗਾ ਉੱਥੇ ਤੇ ਉਸ ਤੋਂ ਬਾਅਦ ਨਗਰ ਨਿਗਮ ਨੇ ਖੁਦ ਉਹਨਾਂ ਨੇ ਆਪ ਦੇ ਜਨਰੇਟਰ ਵਗੈਰਾ ਲਵਾ ਕੇ ਮਸ਼ੀਨਾਂ ਲਵਾ ਕੇ ਉਹ ਪਾਣੀ ਕੱਢ ਰਿਹਾ ਜੀ ਉਹਨਾਂ ਨੇ ਬਹੁਤ ਸਾਡੀ ਸਹਾਇਤਾ ਕੀਤੀ ਹੈ ਨਗਰ ਨਿਗਮ ਵਾਲੇ ਬਾਕੀ ਮੇਅਰ ਸਾਹਿਬ ਨੇ ਵੀ ਜਿੰਨਾ ਹੋਇਆ ਉਹਨਾਂ ਨੇ ਸਾਡੀ ਸਹਾਇਤਾ ਕੀਤੀ ਹੈ ਬਾਕੀ ਅੱਜ ਜਗਰੂਪ ਜੀ ਐਮ ਉਹ ਆਇਆ ਉਹ ਸਾਨੂੰ ਇਹ ਵੀ ਵਿਸ਼ਵਾਸ ਦਿਵਾ ਕੇ ਗਿਆ ਵੀ ਅਸੀਂ ਤੁਹਾਡਾ ਹੱਲ ਕਰਾਂਗੇ ਹੁਣ ਦੇਖੋ ਵੀ ਉਹ ਸਾਨੂੰ ਲਾਰਾ ਲਾ ਕੇ ਗਿਆ ਜਾਂ ਕਿਵੇਂ ਉਹ ਇੱਕ ਵਾਰੀ ਕਹਿ ਕੇ ਗਿਆ ਸਾਨੂੰ ਜ਼ਰੂਰ ਇਹ ਚੀਜ਼ ਦਾ ਹੀ ਹਾਂਜੀ ਮੈਡਮ ਕੀ ਨਾਮ ਹੈ ਤੁਹਾਡਾ ਪਿਆਜ ਇੱਥੇ ਪਹੁੰਚ ਕੇ ਲੰਗਰ ਲੈ ਕੇ ਨਮਸਤੇ ਮੈਂ ਹਰਮਨ ਸਮਾਜ ਸੇਵਿਕਾ ਹਲੋ ਬੇਟਾ ਸਾਡੇ ਪਰਸੋ ਦਾ ਬਟਿੰਡਾ ਸ਼ਹਿਰ ਵਿੱਚ ਸਾਈ ਨਗਰ ਵਿੱਚ ਬਹੁਤ ਹੀ ਮਾੜਾ ਹਾਲ ਹੋਇਆ ਕਿ ਇੱਕ ਦੁਖਦਾਈ ਘਟਨਾ ਹੈ ਕਿ ਇੱਕ ਤਰ੍ਹਾਂ ਦੀ ਦੇਖੋ ਸਰਕਾਰਾਂ ਨੂੰ ਵੀ ਚਾਹੀਦਾ ਹੈਗਾ ਇਹਨਾਂ ਦੇ ਲਈ ਸੋਚਣਾ ਚਾਹੀਦਾ ਹੈਗਾ ਪਰ ਜਿਹੜੀਆਂ ਸੰਸਥਾਵਾਂ ਬਣੀਆਂ ਹੋਈਆਂ ਹੈਗੀਆਂ ਉਹਨਾਂ ਨੇ ਆਪਣੇ ਲੈਵਲ ਤੇ ਇਹਨਾਂ ਦਾ ਕੀਤਾ ਤੇ ਸਾਨੂੰ ਵੀ ਬੜਾ ਦੁੱਖ ਹੋਇਆ ਇਹ ਸੁਣ ਕੇ ਵੀ ਸਾਡੇ ਬਟਿੰਡਾ ਸ਼ਹਿਰ ਚ ਸਾਈ ਨਗਰ ਚ ਇਦਾਂ ਬਾੜ ਜੀ ਇਕਦਮ ਆਈਏ ਬੰਨ ਟੁੱਟਣ ਕਰਕੇ ਲੋਕਾਂ ਦਾ ਬਹੁਤ ਮਾੜਾ ਹਾਲ ਹੈਗਾ ਜਿੰਨੇ ਕਿਸੇ ਨੇ ਵਿਚਾਰੇ ਰੋਟੀ ਵੀ ਨਹੀਂ ਬਣਾਈ ਇਹ ਸੋ ਵੀ ਸਾਡੀ ਸਸਤਾ ਵੱਲੋਂ ਇਹ ਉਫਰਾਲਾ ਹੁੰਦਾ ਰਹਿੰਦਾ ਹੈਗਾ ਤੇ ਅਸੀਂ ਵੀ ਅੱਜ ਇਹਨਾਂ ਵਾਸਤੇ ਇਹ ਲੰਗਰ ਲਗਾਇਆ ਹੈ ਹਲੋ ਜੀ ਬਸ ਤੁਸੀਂ ਇੱਥੇ ਪਹੁੰਚ ਕੇ ਇਹਨਾਂ ਨੂੰ ਨੁਕਸਾਨ ਦੇਖਿਆ ਇੱਕ ਕਾਫੀ ਨੁਕਸਾਨ ਦੇਖਿਆ ਹੈ ਸਰ ਅਸੀਂ ਕਹਿੰਦੇ ਚਾਹਣੇ ਲੋਕ ਆ ਦੇਖੋ ਹਲੇ ਤੱਕ ਵੀ ਚੁੱਲ੍ਹੇ ਨਹੀਂ ਬਲੇਗੇ ਵੀਰੇ ਬੱਚਾ ਲੈਂ ਆ ਰਹੀ ਹਾਂਜੀ ਐਸੇ ਇਹੀ ਕਹਿਣਾ ਚਾਹਣੇ ਕਿ ਦੇਖੋ ਕਿੰਨਾ ਮਾੜਾ ਹਾਲ ਹੈਗਾ ਦੇਖੋ ਉਹਨਾਂ ਨੇ ਵਿਚਾਰੇ 3 ਦਿਨ ਹੋ ਗਏ ਉਹਨਾਂ ਦੇ ਚੁੱਲ੍ਹੇ ਵੀ ਨਹੀਂ ਬਲੇ ਹੈਗੇ ਤੇ ਸਾਡੀ ਸੰਸਥਾ ਇਦਾਂ ਦੇ ਪ੍ਰਾਲੇ ਕਰਦੀ ਰਹਿੰਦੀ ਐ ਸੋ ਅਸੀਂ ਇਸੇ ਕਰਕੇ ਇੱਥੇ ਪਹੁੰਚੇਗੇ ਇਹਨਾਂ ਦੀ ਲੰਗਰ ਪਾਣੀ ਦਾ ਇੰਤਜ਼ਾਮ ਕਰਦੇ ਸਰਕਾਰ ਵੱਲੋਂ ਇਹਨਾਂ ਨੂੰ ਕੋਈ ਮਦਦ ਸੋ ਕੋਈ ਮਾਈਂ ਟ੍ਰਾਈ ਕੀ ਹੈ ਜਾਂ ਨਹੀਂ ਹੈ ਹਾਂਜੀ ਮੈਨੂੰ ਤਾਂ ਲੱਗਦਾ ਨਹੀਂ ਸਰਕਾਰ ਵੱਲੋਂ ਕੋਈ ਇਦਾਂ ਦਾ ਕੁਝ ਹੋਇਆ ਹੈਗਾ ਕਿਉਂਕਿ ਅਸੀਂ ਇੱਧਰ ਕੁਝ ਦੇਖਿਆ ਨਹੀਂ ਜੋ ਵੀ ਕੁਝ ਕੀਤਾ ਸੰਸਥਾ ਵੱਲੋਂ ਹੀ ਹੋ ਰਿਹਾ ਹੈਗਾ ਜਿਹੜੀਆਂ ਸੰਸਥਾਵਾਂ ਖੁੱਲੀਆਂ ਹੋਈਆਂ ਹੈਗੀਆਂ ਉਹਨਾਂ ਨੇ ਆ ਕੇ ਇੱਥੇ ਜਿਹੜਾ ਉਪਰਾਲਾ ਕੀਤਾ ਸੰਸਥਾ ਵੱਲੋਂ ਹੀ ਹੋ ਰਿਹਾ ਹੈਗਾ ਜ਼ਿਆਦਾਤਰ ਲੋਕਾਂ ਨੂੰ ਕੀ ਫੀਲ ਕਰਨਾ ਚਾਹੋਗੇ ਇਹਨਾਂ ਦੇ ਵਾਸਤੇ ਲੋਕਾਂ ਨੂੰ ਮੈਂ ਇਹ ਅਪੀਲ ਕਰਨਾ ਚਾਹਾਂਗੀ ਦੇਖੋ ਆਪਣੇ ਬਠਿੰਡਾ ਸ਼ਹਿਰ 'ਚ ਫਸਟ ਟਾਈਮ ਜਿਹੜਾ ਹੋਇਆ ਹੈਗਾ ਤੇ ਆਪਾਂ ਨੂੰ ਇਹਨਾਂ ਦਾ ਵੀ ਆਪਣਾ ਭਾਈਚਾਰਾ ਮੰਨ ਕੇ ਇਹਨਾਂ ਦਾ ਸਾਥ ਦੇਣਾ ਚਾਹੀਦਾ ਹੈ ਜੋ ਵੀ ਕਿਸੇ ਤੋਂ ਕੁਝ ਵੀ ਸਰਦਾ ਹੈਗਾ ਤਾਂ ਇਹਨਾਂ ਦੀ ਹੈਲਪ ਜ਼ਰੂਰ ਕਰਨੀ ਚਾਹੀਦੀ ਹੈ